ਤਾਪੀ ਨਾਮ ਰਵਾਇਆ ਕਰੋ ਫੋੜ ਫੋੜ ਤੋੜਦੇ ਆ ਰਾਤ ਨੂੰ ਓਏ ਆ ਜਾ ਮੇਰੇ ਕਬੱਡੀ ਸਟੂਡੀਓ ਲਾਈਵ ਹੈ ਸਾਡੇ ਨਾਲ ਨੇ ਤਨ ਅੰਤਰ ਜਾਫੀ ਬਾਈ ਖੁਸ਼ੀ ਤੁਗਾ ਵੈਲਕਮ ਕਰਦੇ ਆ ਬਾਈ ਕਬੱਡੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੱਡੀ ਆਸਟ੍ਰੇਲੀਆ ਦੇਖ ਰਹੇ ਸਰੋਤੇ ਨੇ ਖੁਸ਼ੀ ਤੁਗਾ ਵੱਲੋਂ ਤੇ ਕਬੱਡੀ ਆਸਟ੍ਰੇਲੀਆ ਲਾਈਵ ਦਾ ਬਹੁਤ ਧੰਨਵਾਦ ਕਰਦੇ ਆ ਜਿਹੜੀ ਆਸਟ੍ਰੇਲੀਆ ਦੀ ਕਬੱਡੀ ਨੂੰ ਬਹੁਤ ਵਧੀਆ ਲੈਵਲ ਤੇ ਵੱਡੇ ਲੈਵਲ ਤੇ ਦਿਖਾ ਰਹੀ ਆ ਤੇ ਸਾਰੇ ਕਬੱਡੀ ਦੇ ਚਾਹਣ ਵਾਲੇ ਤੁਹਾਡੇ ਲਈ ਸਾਨੂੰ ਇੱਥੇ ਆਸਟ੍ਰੇਲੀਆ ਦੇ ਵਿੱਚ ਇੰਡੀਆ ਦੇ ਵਿੱਚ ਦੇਖ ਲੈ ਸਾਰੇ ਕਿਤੇ ਦੇਖ ਸਕਦੇ ਆ ਥੈਂਕ ਯੂ ਭਾਈ ਥੈਂਕ ਯੂ ਕਿਵੇਂ ਭਾਈ ਅੱਜ ਦੀ ਤਿਆਰੀ ਹੈ ਘਰ ਦਾ ਮੇਲਾ ਹਾਂਜੀ ਹਾਂ ਅੱਜ ਦੀ ਤਿਆਰੀ ਕਰਦਾ ਮੇਲਾ ਲਾਸਟ ਮੇਲਾ ਹੈ ਨਾ ਤੇ ਫਿਰ ਸਵੇਰੇ ਦੀ ਫਲਾਈਟ ਆ ਤੇ 19 ਤਰੀਕ ਦਾ ਆਪਣਾ ਬੈਨਕੂਵਰ ਮੇਲਾ ਉੱਥੇ ਵੀ ਕਰਦੀਆਂ ਟੀਮ ਆਪਣੀ ਐਵਰਸਪੋਰਟ ਦੇ ਇੰਟਰਨੈਸ਼ਨਲ ਮਤਲਬ ਕਿ ਅੱਜ ਇਹਨਾਂ ਘਰ ਦੇ ਮੇਲੇ ਕਰਕੇ ਰੁਕਿਆ ਨਹੀਂ ਮੈਨੂੰ ਜਾਣਾ ਪੈਣਾ ਸੀ ਤੇ ਹੁਣ ਕੱਲ ਨੂੰ ਸਵੇਰੇ ਮੇਰੀ ਫਲਾਈਟ ਆ ਤੇ ਤੁਸੀਂ ਵੀ ਬੈਨਕੂਵਰ ਦੀ ਇਹ ਆ ਦੇ ਮਿਲ ਮਾਰ ਕੇ ਜੋ ਫਿਰ ਕੱਲ ਨੂੰ ਵੀ ਦੇਰ ਜਰ ਮਜੂਗਾ ਜਿਵੇਂ ਅੱਜ ਵੀ ਤੁਹਾਨੂੰ ਕੈਂਠਾ ਮਿਲਦਾ ਮਿਲਣਾ ਤੁਹਾਨੂੰ ਇਹਨਾਂ ਨੇ ਪਿਛਲਾ ਟੂਰਨਾਮੈਂਟ ਇਹਨਾਂ ਦਾ ਰੂਬੀ ਬਾਈ ਉਹਨਾਂ ਦਾ ਪਹਿਲਾ ਬਾਈ ਉੱਥੇ ਮਿਲਿਆ ਹੀਗਾ ਪਿਆਰ ਬੜਾ ਕਰਦੇ ਥੋਨੂੰ ਬਾਈ ਤੁਹਾਡਾ ਇਹਨਾਂ ਨਾਲ ਇਹਨੇ ਕਿਵੇਂ ਬਾਉਂਡ ਬਣਿਆ ਬਾਈ ਬਾਈ ਮੇਰਾ ਉਦਾਂ ਹੀ ਬਾਬੇ ਦੀ ਮੇਰ ਨਾਲ ਜਿੱਦਾਂ ਜੇ ਕਹਿ ਦਈਏ ਵੀ ਮੇਰੇ ਬਹੁਤ ਗਿਣਮੀਆਂ ਜੁਣਮੀਆਂ ਕਲਬਾਂ ਚ ਮੈਂ ਖੇਡੇ ਹਾਂ ਮੈਂ 2009 ਤੋਂ ਲੈ ਕੇ ਅੱਜ ਤੱਕ ਟ੍ਰਾਂਟੋ ਦੇ ਵਿੱਚ ਇੰਟਰਨੈਸ਼ਨਲ ਚ ਖੇਡ ਰਿਹਾ ਹਾਂ ਤੇ 2009 ਤੋਂ ਲੈ ਕੇ ਅੱਜ ਤੱਕ ਬੈਨਕੋਰ ਦੇ ਵਿੱਚ ਮੈਂ ਐਵਸਪੋਰਟ ਜੀ ਖੇਡ 2016 ਤੋਂ ਲੈ ਕੇ ਅੱਜ ਤੱਕ ਵੀ ਮੈਂ ਬੇਹਰੀਆ 'ਚ ਖੇਡ ਰਿਹਾ ਹਾਂ ਨਾ ਵੀ ਤੇ ਇੱਥੇ ਵੀ ਜਦੋਂ ਦਾ ਮੈਂ ਖੇਡਣ ਲੱਗਿਆ ਜਿੱਦਾਂ ਕਿ ਲਾਲੋ ਇੱਥੇ 2022 ਦਾ ਸੀਜ਼ਨ ਖੇਡ ਕੇ ਗਿਆ ਤਾਂ ਹਰੀ ਸਿੰਘ ਨਲੂਏ 'ਚ ਫਿਰ 23 ਦਾ ਸੀਜ਼ਨ 'ਚ ਮੇਰੇ ਛੱਟ ਲੱਗੀ ਨਾ ਪਹਿਲੇ ਆਲ ਸਰਜਰੀ ਹੋਈ ਉਹ ਵੀ ਮੈਂ ਇਨਾਜੀ ਖੇਡਣ ਆਇਆ ਸੀ ਤੇ ਇਦਾਂ ਹੀ ਆ ਵੀ ਆਪਾਂ ਉਹਦਾ ਕਹਣਾ ਵੀ ਜਿੱਥੇ ਖੜਦੇ ਆਂ ਦਿਲੋਂ ਖੜਦੇ ਨਹੀਂ ਹੈਨੀ ਬਾਲਾ ਹਾਂਜੀ ਇਹ ਬਾਈ ਸਹੀ ਹੈ ਤੇ ਕਿਵੇਂ ਜਿਵੇਂ ਹੁਣ ਤੁਸੀਂ ਇੱਥੋਂ ਅੱਜ ਖੇਡ ਕੇ ਜਾਓਗੇ ਕੱਲ ਨੂੰ ਤੁਸੀਂ ਕੈਨੇਡਾ ਵਿੱਚ ਪਹੁੰਚ ਜਾਓਗੇ ਨਾ ਕੱਲ ਸ਼ਾਮ ਤੱਕ ਮੈਨਾਂ ਥੋੜਾ ਜਿਹਾ ਆਪਣੇ ਤੋਂ ਪਿੱਛੇ ਵੀ ਹੈ 12 14 ਘੰਟੇ ਜਦ ਹਣਾ ਜੀ ਤੇ ਕਿਵੇਂ ਵੀ ਇੰਨਾ ਸਫ਼ਰ ਦੇ ਨਾਲ ਥਕਾਵਟ ਵੀ ਹੋ ਜਾਂਦੀ ਹੈ ਤੇ ਕਿਵੇਂ ਕੋਈ ਤੁਹਾਨੂੰ ਕਿਵੇਂ ਲੱਗਣੀ ਨਹੀਂ ਚੱਲੀ ਜਾਂਦਾ ਬਾਈ ਜਿੱਦਾਂ ਮਿਹਨਤ ਕੀਤੀ ਹੁੰਦੀ ਆ ਮਿਹਨਤ ਜਿੱਦਾਂ ਇੱਕ ਘੋੜਾ ਘੋੜੇ ਨੂੰ ਜਿੰਨਾ ਮਰਜੀ ਭਜਾ ਲਉ ਨਹੀਂ ਥੱਕਦਾ ਨਾ ਸਾਡੀ ਮਿਹਨਤ ਕੀਤੀ ਹੋਈ ਆ ਚਲੋ ਇੱਥੇ ਦਾ ਫਲਾਈਟਾਂ 'ਚ ਜਾ ਕੇ ਖੇਡਦੇ ਆਂ ਇੰਡੀਆ ਇਦਾਂ ਹੀ 4 4 5 ਘੰਟਿਆਂ ਦੀਆਂ ਗੱਡੀਆਂ 'ਚ ਡਰਾਈਵ ਕਰਕੇ ਫਿਰ ਅੱ ਪਹਿਲਾਂ ਜਦੋਂ ਸਟਾਰਟਿੰਗ ਕੀਤੀ ਅਸੀਂ ਤੂਫਾਨ ਗੱਡੀ ਜੀ ਅਸੀਂ 16 16 ਜਾਣੇ 17 17 ਪਲੇਅਰ ਅਸੀਂ ਇਕੱਠੇ ਜਾਂਦੇ ਜੀ ਹਣਾ ਤੇ ਤਕੇਮਾ ਤਾਂ ਨਹੀਂ ਪਲੇਅਰ ਦੇ ਲੱਭਦਾ ਬਾਕੀ ਜਦਾਂ ਬਹਾਨਾ ਬਣ ਜਾਂਦਾ ਜੀ ਪਲੇਅਰ ਮਾੜਾ ਖੇਡ ਜੇ ਵੀ ਮੈਂ ਥੱਕਿਆ ਹੋਇਆ ਸੀ ਜਾਂ ਮੈਂ ਕੱਲ ਖੇਡ ਕੇ ਆਇਆ ਜਾਂ ਮੇਰਾ ਇਦਾਂ ਸੀ ਹੁਣ ਇੰਡੀਆ ਲਗਾਤਾਰ 27 28 28 ਦਿਨ ਖੇਡੀ ਜਾਂਦੇ ਆ ਤੇ ਵੀ ਇਦਾਂ ਇਹਦਾ ਕੋਈ ਵੱਡਾ ਇਸ਼ੂ ਨਹੀਂ ਹੈਗਾ ਤੇ ਬਾਕੀ ਜਦੋਂ ਆਪਦੀ ਟੀਮ ਚ ਆਪਾਂ ਬੰਦਾ ਖੇਡਦਾ ਹੁੰਦਾ ਤੇ ਆਪਦੀ ਟੀਮ ਚ ਤਨੋਂ ਮਨੋਂ ਖੇਡਦਾ ਤੇ ਜੋਰ ਮਾਰ ਕੇ ਖੇਡਦਾ ਤੇ ਵਧੀਆ ਖੇਡਦਾ ਬਈ ਖੁਜੀ ਮੈਂ ਇੱਕ ਗੱਲ ਵੇਖੀ ਤੁਸੀਂ ਜੈਮ ਥੋੜੀ ਮੈਂ ਸਨੈਪਚੈਟ ਦੇਖਦਾ ਰਹਿੰਦਾ ਨਾ ਸਟੋਰੀਆਂ ਬਹੁਤ ਪੌਣ ਦੀ ਜੈਮ ਦੇ ਵਿੱਚ ਬੜੀ ਪ੍ਰੈਕਟਿਸ ਕਰਦੇ ਹੈ ਨਾ ਇਹ ਅੱਜ ਦੇ ਮੁੰਡੇ ਲਈ ਇੱਕ ਬੜਾ ਵਰੀਆ ਤੇ ਤੁਸੀਂ ਬੋਡੀ ਵੀ ਥੋੜੀ ਵੇਖੀਏ ਪੂਰੀ ਫੈਟ ਆ ਕਿਉਂਕਿ ਕਈ ਪਲੇਅਰ ਥੋੜੇ ਜਿਵੇਂ ਫੈਟ ਵੀ ਹੁੰਦੇ ਮੈਨੂੰ ਲੱਗਦਾ ਨਹੀਂ ਤੁਹਾਡੇ ਜਿ ਫੈਟ ਆ ਇਹ ਬਈ ਤੁਹਾਡੇ ਜੇ ਇੰਨਾ ਕਿਵੇਂ ਆ ਰਿਹਾ ਵੀ ਮੈਂ ਜਿੱਦਾਂ ਕਿ ਲਾਲੋ ਕਬੱਡੀ ਤੋਂ ਮੈਂ 2006 'ਚ ਖੇਡਣ ਲੱਗਿਆ ਨਾ ਤੇ ਜੇ ਐਕਸਰਸਾਈਜ਼ ਨਾਲ ਰੁਝਾਨ ਮੇਰਾ 2 19 198 ਤੋਂ ਸ਼ੁਰੂ ਸਟਾਰਟਿੰਗ ਕੀਤੀ ਨਾ ਮੈਂ ਐਥਲੈਟਿਕ ਕਰਦਾ ਸੀਗਾ ਐਥਲੈਟਿਕ ਦੇ ਵਿੱਚ ਵੇਟ ਟ੍ਰੇਨਿੰਗ ਵਗੈਰਾ ਐਕਸਰਸਾਈਜ਼ ਹੀ ਐਥਲੈਟਿਕ ਦੀਆਂ ਇਤਾਂ ਦੀਆਂ ਨੇ ਜਿਹੜੇ ਐਥਲੀਟ ਹੁੰਦੇ ਉਹਨਾਂ ਦੇ 3 ਮਹੀਨੇ ਕੰਪੀਟੀਸ਼ਨ ਹੁੰਦਾ ਤੇ 9 ਮਹੀਨੇ ਉਹਨਾਂ ਦਾ ਆਕਸੀਜਨ ਹੁੰਦਾ ਵੀ 9 ਮਹੀਨੇ ਉਹਨਾਂ ਕੋਲੇ ਸ਼ਾਬਰੀ ਹੁੰਦਾ ਤੇ ਇਕੱਲੀ ਮਿਹਨਤ ਕਰਦੇ ਤੇ ਆਪਦੀ ਐਕਸਰਸਾਈਜ਼ ਕਰਦੇ ਤੇ ਆਪਦਾ ਬਾਡੀ ਨੂੰ ਮੈਂਟੇਨ ਰੱਖਦੇ ਆ ਨਾ ਤੇ ਕਬੱਡੀ ਦਾ 12 ਮਹੀਨੇ 30 ਦਿਨਾਂ ਚੱਲ ਕੋਈ ਉਹ ਨਹੀਂ ਹੁੰਦਾ ਜੀ ਨਾ ਟ੍ਰੇਨਿੰਗ ਕਰੀਏ ਤਾਂ ਸਰੀਰੇ ਦਾ ਲੱਗਦਾ ਜਿਦਾ ਇੱਕ ਆਮਲੀ ਨਸ਼ੇ ਤੋਂ ਬਿਨਾਂ ਤੁਰਿਆ ਫਿਰਦਾ ਹੁੰਦਾ ਜੀ ਜੇ ਐਕਸਰਸਾਈਜ਼ ਨਾ ਕਰੀ ਤੇ ਅਸੀਂ ਵੀ ਇਦਾਂ ਹੀ ਤੁਰੇ ਫਿਰਦੇ ਆਂ ਪਰ ਜਦੋਂ ਐਕਸਰਸਾਈਜ਼ ਕੀਤੀ ਹੁੰਦੀ ਆ ਤਾਂ ਬੰਦਾ ਹੌਸਲੇ ਚ ਹੁੰਦਾ ਤੇ ਵਧੀਆ ਦਿਨ ਲੰਘਦਾ ਬਈ ਕਿੰਨਾ ਕੁ ਟਾਈਮ ਲਾਉਣਾ ਤੁਸੀਂ ਐਕਸਰਸਾਈਜ਼ ਬਾਈ ਵੱਖੋ ਵੱਖਰਾ ਜਦੋਂ ਹੁਣ ਮੈਂ ਇੰਡੀਆ ਸੀਗਾ ਇੰਡੀਆ ਮੈਂ ਦੋੇ ਟਾਈਮ ਲਾ ਲੈਂਦਾ ਸੀ ਤੇ ਸਵੇਰੇ 2-2.5 ਘੰਟੇ ਲਾ ਲੈਣੇ ਸ਼ਾਮ ਨੂੰ ਮੈਂ 5-6 ਘੰਟੇ ਦਿੱਲੀ ਦਾ ਹੁੰਦਾ ਜੀ ਉਰੇ ਲਾ ਲਓ ਵੀ ਉਰੇ ਮੈਂ ਲਾਉਣਾ ਹੁਣ 3-4 ਘੰਟੇ ਜਿਮ ਲਾ ਤੇ ਠੰਡਾ ਗਰਾਊਂਡ 'ਚ ਤਾਂ ਥੋੜਾ ਵਰਕਆਊਟ ਹੀ ਹੁੰਦਾ ਜਦੋਂ ਧੁੱਪੇ ਧੁੱਪੇ ਹੁੰਦਾ ਤੇ ਵੀ ਇੱਥੇ ਇੱਥੇ ਤਿੰਨ ਚਾਰ ਘੰਟੇ ਇੱਥੇ ਲੱਗ ਜਾਂਦੇ ਆ ਤੇ ਰੋਡਾ ਵੀ ਕਈ ਵਾਰ ਜਿਵੇਂ ਦਿਲ ਕਰਦਾ ਜਿਵੇਂ ਸਾਢੇ 11 ਕੇ ਕੰਮ ਤੋਂ ਬਾਅਦ ਜਾ ਕੇ ਜਾਂ ਕੁਝ ਵੀ ਵੀ ਛੱਡ ਕਿੱਥੇ ਜਾਏ ਜਨਾ ਦਿਲ 'ਚ ਆਉਂਦਾ ਏਦਾਂ ਕਿ ਨਹੀਂ ਆਉਂਦਾ ਦਿਮਾਗ 'ਚ ਨਹੀਂ ਆਉਂਦਾ ਮਾੜਾ ਮੋਟਾ ਆਉਂਦਾ ਪਰ ਗਰਾਊਂਡ ਦੇਖ ਕੇ ਨਹੀਂ ਆਉਂਦਾ ਕਿਉਂ ਜੇ ਨਹੀਂ ਜਾਵਾਂਗੇ ਤਾਂ ਗਰਾਊਂਡ 'ਚ ਖੇਤਰ ਖਾ ਕੇ ਜਾਵਾਂਗੇ ਨਾ ਤੇ ਆਪਦੀ ਕਬੱਡੀ ਨੂੰ ਆਪਦੀ ਬਾਡੀ ਨੂੰ ਮੈਂਟੇਨਰ ਰੱਖਣ ਲਈ ਸਾਨੂੰ ਰੈਗੂਲਰਿਟੀ 'ਚ ਜੇ ਤਾਂ ਇੱਕ ਕੰਮ ਤੇ ਸਹੀ ਗੱਲ ਹੈ ਬਾਈ ਇੱਕ ਵਾਰ ਤੂੰ ਨਵਾਂ ਐਕਸ਼ਨ ਕੀਤਾ ਸੀਗਾ ਭੜੌੜ ਦੇ ਟੂਰਨਾਮੈਂਟ ਦੇ ਹੋਇਆ ਜਦੋਂ ਤੂੰ ਮੂੰਹ ਦੇ ਉਂਗਰ ਰੱਖ ਕੇ ਕਿਹਾ ਦੁਨੀਆ ਨੇ ਬੜਾ ਪਿਆਰ ਕੀਤਾ ਈ ਇਹ ਕਿੱਦਾਂ ਤੁਹਾਡੇ ਦਿਮਾਗ 'ਚ ਪਹਿਲਾਂ ਸੀ ਜਾਂ ਉਦੋਂ ਹੀ ਆਇਆ ਉਦੋਂ ਹੀ ਬਾਈ ਦੇਖੋ Facebook ਤੇ ਬਹੁਤ ਜਿਹਾ ਸੁਣਨਾ ਆਪਾਂ ਨੂੰ ਜਿੱਦਾਂ ਦੇਖਣ ਨੂੰ ਜਾਂ ਸੁਣਨ ਨੂੰ ਮਿਲਦਾ ਨਾ ਤੇ ਆਪਾਂ ਮਿਹਨਤ ਕਰਦੇ ਆ ਨਾ ਵੀ ਉਹਦਾ ਕਹਣਾ ਮੈਂ ਮਿਹਨਤ ਕਰਦਾ ਮੈਂ ਮਿੰਟ ਨਹੀਂ ਕਰਦਾ ਕੇ ਇਹਦੀ ਨਾ ਵੀ ਹਾਂ ਜਾਂ ਇਦਾਂ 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 ਤੇ ਉਹਦਾ ਇਹੀ ਸੀ ਵੀ ਆਪਦਾ ਪਣੀ ਚੁੱਪ ਰਹਿ ਕੇ ਆਪਣੀ ਮਿਹਨਤ ਕਰੋ ਤੁਹਾਡੀ ਕਾਮਯਾਬੀ ਰੌਲਾ ਪਾਊਗੀ ਤੇ ਜਦੋਂ ਕਾਮਯਾਬੀ ਰੌਲਾ ਪਉਂਦੀ ਆ ਤਾਂ ਸਾਰੇ ਤੁਹਾਡੇ ਜਾਣ ਵਾਲੇ ਵੀ ਖੁਸ਼ ਹੁੰਦੇ ਆ ਤੇ ਬਾਕੀ ਉਹਨਾਂ ਨੂੰ ਸਾਰੇ ਬਾਬੇ ਦੀ ਮਿਹਨਤ ਨਾਲ ਸਾਰੇ ਕਬੱਡੀ ਦੇ ਚਾਹਣ ਵਾਲੇ ਸਾਰੇ ਖੁਸ਼ ਹੁੰਦੇ ਆ ਭਾਈ ਜਿਵੇਂ ਨਾ ਤੁਸੀਂ ਸੈਗੇ ਮਾਤੇ ਮੈਂ ਤੁਹਾਨੂੰ ਵੇਖ ਰਹੀ ਤੁਸੀਂ ਕਹਿ ਰਹੀ ਵੇ ਮੈਂ ਬੜਾ ਨਾਰਾਜ਼ ਆ ਸੈਗੇ ਮਾਤੇ ਜਿਹੜਾ ਕੁਝ ਹੋ ਰਿਹਾ ਈ ਉਹ ਤੁਹਾਨੂੰ ਤੁਹਾਡਾ ਵੀ ਕਿਵੇਂ ਤੁਹਾਨੂੰ ਲੱਗਿਆ ਵੀ ਤੁਸੀਂ ਨਾਰਾਜ਼ ਵਾਕਈ ਚਲੋ ਡਿਸਪਾਇੰਟ ਕਰਨ ਵਾਲੀਆਂ ਚੀਜ਼ਾਂ ਵਗੀਆਂ ਤੇ ਉਸ ਤੋਂ ਬਾਅਦ ਤੁਸੀਂ ਕਹਿੰਦੇ ਮੈਂ ਨਹੀਂ ਆਵਾਂਗਾ ਜਾਂ ਇਦਾਂ ਹਨਾ ਤੁਸੀਂ ਚਲੇ ਵੀ ਗਏ ਸੀਗੇ ਇੰਡੀਆ ਤੇ ਤੁਹਾਨੂੰ ਹੁਣ ਪਿਆਰ ਕਰਨ ਨਹੀਂ ਹੁਣ ਸਿੱਖ ਗਿਆ ਮੈਂ ਤੇ ਮੈਂ 2 ਸਾਲ ਖੇਡਿਆ ਨਾ ਪਹਿਲਾਂ ਮੈਂ 2018 ਚ ਖੇਡਿਆ ਤੇ ਜਾਂ ਹੁਣ ਖੇਡਿਆ ਨਾ ਉੱਥੇ ਦੀ ਮੈਨੇਜਮੈਂਟ ਦਾ ਬਹੁਤ ਜਿਦਾਂ ਕਿ ਲਾਲੋ ਵਿੱਚ ਕੋਈ ਵੀ ਟੂਰਨਾਮੈਂਟ ਕਰਾਉਣਿਆਂ ਦਾ ਮੈਨੇਜਮੈਂਟ ਦਾ ਬਹੁਤ ਵੱਡਾ ਹੱਥ ਹੁੰਦਾ। ਉੱਥੇ ਦੀ ਮੈਨੇਜਮੈਂਟ ਨੂੰ ਨਹੀਂ ਪਤਾ ਸੀ ਵੀ ਅਸੀਂ ਕੀ ਕਰੀ ਹੈ ਨਾ। ਉੱਥੇ ਤਿੰਨ ਫੈਡਰੇਸ਼ਨਾਂ ਇਕੱਠੀਆਂ ਹੋ ਕੇ ਖੇਡ ਰਹੀਆਂ ਸੀ। ਹਰੇਕ ਫੈਡਰੇਸ਼ਨ ਚਾਹੁੰਦੀ ਸੀ ਵੀ ਸਾਡੀ ਫੈਡਰੇਸ਼ਨ ਜਿੱਤ ਕੇ ਜਾਵੇ ਜਾਂ ਸਾਡੀ ਜਿੱਤ ਕੇ ਜਾਵੇ। ਵੀ ਇੱਕ ਦੂਜੇ ਦੇ ਪੈਰ ਖਿੱਚਣ ਵਾਲੇ ਸੀ। ਉੱਥੇ ਨਾ ਤਾਂ ਕਬੱਡੀ ਦਾ ਕਸੂਰ ਸੀ ਤੇ ਨਾ ਕਬੱਡੀ ਪਲੇਅਰਾਂ ਦਾ ਕਸੂਰ ਸੀ। ਉੱਥੇ ਇੱਕ ਮੈਨੇਜਮੈਂਟ ਦਾ ਕਸੂਰ ਸੀ। ਮੈਂ ਤਾਂ ਦੋ ਮੈਂ ਉੱਥੇ ਇਹੀ ਕਿਹਾ ਮੈਂ ਕਿ ਵੀ ਅੱਗੇ ਤੋਂ ਜੇ ਆਵਾਂਗੇ ਤੇ ਵੀ ਉਹ ਚੀਜ਼ਾਂ ਨੇ ਫਿੱਕਾ ਜਾ ਪਤਾ ਮੰਨ ਤੇ ਤਾਂ ਕਰਕੇ ਮੈਂ ਇੰਡੀਆ ਚਲ ਗਿਆ ਸੀ ਕਿੱਕ ਮੇਰੇ ਮੜੀ ਸ਼ੋਲਡਰ ਤੇ ਜੀ ਆ ਗਈ ਸੀ ਤੇ ਉਹਦੇ ਕਰਕੇ ਗਾਹ ਕੈਨੇਡਾ ਅਮਰੀਕਾ ਦਾ ਲੰਬਾ ਸੀਜ਼ਨ ਹੁੰਦਾ ਫਿਰ ਮੈਨੂੰ ਉਹਦਾ ਵੀ ਆਪਦੇ ਨੂੰ ਆਪ ਨੂੰ ਮੈਂਟੇਨ ਕਰੀ ਤੇ ਠੀਕ ਕਰੀ ਤੇ ਵੱਡੇ ਸੀਜ਼ਨ ਦੀ ਤਿਆਰੀ ਕਰਨ ਲੱਗ ਗਿਆ ਸੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਆਪਣੇ ਰੂਬੀ ਹੋ ਗਿਆ ਪਾਲ ਹੋ ਗਿਆ ਅਰਸ਼ ਹੋ ਗਿਆ ਖੱਕ ਪਿੰਦਾ ਬਈ ਹੋ ਗਿਆ ਜਿਆ ਸਤਨਾਮ ਹੋ ਗਿਆ ਇਹ ਭਰਾਵਾਂ ਨਾਲ ਆਪਣਾ ਬਹੁਤ ਹੋਣਾ ਪਿਆਰਾ ਤੇ ਲਾਬੋਰੀ ਹੋ ਗਿਆ ਨਾ ਸਾਰੇ ਵਿਧਾਰੀ ਸਿੰਘ ਨਲੂਆਲੇ ਫਿਰ ਇਹ ਕਹਿੰਦੇ ਨਹੀਂ ਆਉਣਾ ਪੈਣਾ ਫਿਰ ਮੇਰੀ ਐਮਰਜੈਂਸੀ ਜਿੱਦਾਂ ਕਿ ਬ੍ਰਿਸ਼ਮੇ ਟੂਰਨਾਮੈਂਟ ਤੇ ਉਸ ਦਿਨ ਵੀ ਫ੍ਰਾਈਡੇ ਰਾਤ ਨੂੰ 11 ਵਜੇ ਉਤਰਿਆ ਸੀਗਾ ਬ੍ਰਿਸ਼ਮੇਨ ਤੇ ਦੂਜੇ ਦਿਨ ਸੈਚੜੇ ਮੈਚ ਖੇਡੇ ਸੀ ਤੇ ਵਾਹ ਉਹਦਾ ਕਹਿੰਦਾ ਇਹਨਾਂ ਦਾ ਪਿਆਰ ਭਰਾਵਾਂ ਦਾ ਤੇ ਦਰਸ਼ਕਾਂ ਦਾ ਪਿਆਰ ਹੀ ਖਿੱਚੀ ਫਿਰਦਾ ਨਹੀਂ ਬਸ ਖੁਸ਼ੀ ਕੌਣ ਹੁੰਦਾ ਤੇ ਵੀ ਬ੍ਰੈਸਵਨ ਇੱਕ ਵੀਡੀਓ ਵੇਖੀ ਬੱਚਿਆਂ ਨੂੰ ਤੁਸੀਂ ਤੁਹਾਡੇ ਪਿੱਛੇ ਭੱਜ ਰਹੀ ਵੜੀ ਵਾਇਰਲ ਹੋਈ ਸੀ ਇਦਾਂ ਦੀ ਜਿੱਦਾਂ ਵੇਖ ਕੇ ਵੜੀ ਇੱਕ ਲੱਗਦੀ ਵੀ ਇਹ ਵੀ ਖੁਸ਼ੀ ਨੂੰ ਕਿੰਨੀ ਦੁਨੀਆ ਪਿਆਰ ਕਰਦੀ ਫਿਰ ਵੀਡੀਓ ਵਾਇਰਲ ਨਹੀਂ ਭਾਈ ਮੈਂ ਬਸ ਨਹੀਂ ਭਾਈ ਮੈਂ ਪਹਿਲਾਂ ਸ਼ੌਕਰ ਖੇਡਦਾ ਰਿਹਾ ਸਕੂਲ ਟਾਈਮ ਹਣਾ ਫਿਰ ਮੈਂ ਐਥਲੈਟਿਕ ਕੀਤੀ ਚੱਲ ਗਿਆ ਪ੍ਰੋਫੈਸ਼ਨਲ ਤੌਰ ਤੇ ਮੈਂ ਕਬੱਡੀ ਦੇ ਵਿੱਚ ਆਇਆ ਪਰ ਉਸ ਤੋਂ ਪਹਿਲਾਂ ਮੈਂ ਗੇਮਾਂ ਦਾ ਨੌਲੇਜ ਸਾਰਿਆਂ ਦੀ ਰੱਖੀ ਦੀ ਹਣਾ ਤੇ ਹਰ ਇੱਕ ਗੇਮ ਦੇ ਵਧੀਆ ਪਲੇਅਰਾਂ ਬਾਰੇ ਆਪਾਂ ਨੂੰ ਪਤਾ ਵੀ ਉਹ ਕੀ ਕਰਦੇ ਆ ਕਿੱਦਾਂ ਰਹਿੰਦੇ ਆ ਕਿੱਦਾਂ ਖਾਂਦੇ ਆ ਕਿੱਦਾਂ ਹਣਾ ਵੀ ਆਪਦਾ ਆਪਦੇ ਆਪ ਨੂੰ ਮੈਂਟੇਨ ਰੱਖਦੇ ਕਿਹੜੀ ਕਿਹੜੀ ਚੀਜ਼ ਬੀਕ ਪੈਂਦੀ ਹੈ ਤੇ ਤੁਹਾਨੂੰ ਕਿਹੜੀ ਚੀਜ਼ ਦੀ ਮਿਹਨਤ ਕਰਨੀ ਚਾਹੀਦੀ ਹੈ ਹਨਾ ਤੇ ਕਿਹੜੀ ਚੀਜ਼ ਤੁਹਾਨੂੰ ਤੁਹਾਡੇ ਲਈ ਪੋਜੀਟਿਵ ਖਾਣ ਲਈ ਕਿਹੜੀ ਨਹੀਂ ਤੁਹਾਡੇ ਲਈ ਹਨਾ ਚੰਗੀ ਹੈਗੀ ਤੇ ਇਹਦਾ ਖਾਣ ਪੀਣ ਦਾ ਤੇ ਆਪਦੀ ਮਿਹਨਤ ਦਾ ਧਿਆਨ ਰੱਖਣਾ ਚਾਹੀਦਾ ਬਾਕੀ ਬਾਪੂ ਦੀ ਮਿਹਰ ਆ ਤੇ ਨੀਤਾ ਨੂੰ ਮਰਾਦਾ ਤੇ ਜਿਵੇਂ ਹੁਣ ਬਾਪੂ ਨੂੰ ਕਈ ਟੂਰਨਾਮੈਂਟਾਂ ਦੇ ਜਦੋਂ ਤੁਸੀਂ ਨਹੀਂ ਪਹੁੰਚਦੇ ਬਾਪੂ ਦਾ ਸਨਮਾਨ ਨਹੀਂ ਹੁੰਦਾ ਤੁਸੀਂ ਲਾਈਵ ਦੇਖਦੇ ਹੋਗੇ ਕਿਦਾਂ ਫੀਲ ਹੁੰਦਾ ਤੁਹਾਨੂੰ ਬਹੁਤ ਵਧੀਆ ਬਾਈ ਕਿਉਂਕਿ ਇੱਕ ਬਾਪੂ انا ਆਪਣਾ ਇਦਾਂ ਦਾ ਰਿਹਾ ਵੀ ਚਲੋ ਬਹੁਤ ਤੰਗੀਆਂ ਦੇਖੀਆਂ ਆਪਾਂ ਵੀ ਉਹ ਤੰਗੀਆਂ ਦੇਖੀਆਂ ਪਰ ਉਹਨੇ ਕਦੇ ਆਪ ਤੰਗ ਹੋ ਕੇ ਵੀ ਇਦਾਂ ਨਹੀਂ ਸੀ ਵੀ ਕਦੇ ਮੈਨੂੰ ਉਹ ਕੀਤਾ ਨਾ ਉਹਨੇ ਆਪ ਤੰਗ ਹੋ ਕੇ ਕੋਈ ਛੋਟੀ ਤੋਂ ਛੋਟੀ ਵੱਡੀ ਤੋਂ ਵੱਡੀ ਚੀਜ਼ ਜੇ ਮੈਂ ਮੰਗਣੀ ਤਾਂ ਮੈਨੂੰ ਜ਼ਰੂਰ ਲੈ ਕੇ ਦਿੰਦਾ ਸੀ ਪਰ ਜਦੋਂ ਅੱਜ ਬੇਬੇ ਬਾਪੂ ਦਾ ਸਨਮਾਨ ਹੁੰਦਾ ਤਾਂ ਬਹੁਤ ਖੁਸ਼ੀ ਹੁੰਦੀ ਆ ਮੈਨੂੰ ਆਪ ਦੇ ਸਨਮਾਨ ਨਾਲ ਉਹਨਾਂ ਦੀ ਸਨਮਾਨ ਦੀ ਬਹੁਤ ਖੁਸ਼ੀ ਹੁੰਦੀ ਆ ਚਾਹੇ ਦੀ ਜਿੱਦਾਂ ਵੀ ਟ੍ਰਾਂਟੋ ਦੇ ਵਰਲਡ ਕੱਪ ਤੇ ਸਾਡੀ ਇੰਟਰਨੈਸ਼ਨਲ ਕਲੱਬ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਆਪਣੀ ਘਰ ਦੀ ਕਲੱਬ ਆ ਨਾ ਉਹਨਾਂ ਨੇ ਤੇ ਫਿਰ ਐਵਰਸਪੋਰਟ ਕਬੱਡੀ ਕਲੱਬ ਆਪਣੀ ਨੇ ਉਹਨੇ ਸਰੀ ਦੇ ਵਿੱਚ ਬਾਪੂ ਦਾ ਕੈਂਠੇ ਨਾਲ ਦੇਲੇ ਹਾਲ ਕੈਨੇਡਾ ਦਾ ਸਨਮਾਨਿਤ ਕੀਤਾ ਤੇ ਫਿਰ ਆਪਣੇ ਦਲਵੀਰ ਮਨਾਣੇ ਨੇ ਮਨਾਣੇ ਦੇ ਟੂਰਨਾਮੈਂਟ ਦੇ ਬਾਪੂ ਦਾ ਸਨਮਾਨਿਤ ਕੀਤਾ ਤੇ ਬਹੁਤ ਵਧੀਆ ਲੱਗਿਆ ਤੇ ਸਾਰੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਕਰਦੇ ਆ ਮੈਨੂੰ ਕਰਦੇ ਆ ਮੇਰੇ ਬੀਬੇ ਬਾਪੂ ਨੂੰ ਕਰਦੇ ਆ ਤੇ ਇੰਨੀਆਂ ਦਵਾਵਾਂ ਦਿੰਦੇ ਆ ਤੇ ਉਹਨਾਂ ਦੀਆਂ ਦਵਾਵਾਂ ਸਦਕਾ ਅੱਜ ਖੁਸ਼ੀ ਪੂਰਾ ਖੁਸ਼ ਰਹਿੰਦਾ ਐ ਇਸੇ ਕਰਕੇ ਮਿਲ ਰਹੀ ਹੈ ਖੁਸ਼ੀ ਜਦੋਂ ਗਰਾਊਂਡ ਜਾਂਦਾ ਪੂਰਾ ਪੰਪ ਹੁੰਦਾ ਇੱਕ ਦਿਨ ਮੈਂ ਵੇਖਿਆ ਤੁਸੀਂ ਇਹ ਫੈਂਸ ਜੀ ਉਦਾਂ ਹੀ ਟੱਪ ਕੇ ਆ ਗਏ ਕਿਉਂਕਿ ਆਮ ਬੰਦਾ ਨਹੀਂ ਟੱਪ ਸਕਦਾ ਜੇ ਮੈਂ ਕਹਾਂ ਮੈਂ ਨਹੀਂ ਟੱਪ ਸਕਦਾ ਬੰਦੇ ভাই ਉਦਾਂ ਹੀ ਐਕਸਰਸਾਈਜ਼ ਆ ਨਾ ਵੀ ਕੋਸ ਮਜ਼ਾ ਇੱਧਰ ਇੱਧਰ ਜਿੱਦਾਂ ਕਿ ਪਹਾੜਾਂਾਂ ਦੀ ਐਕਸਰਸਾਈਜ਼ ਕਰਦੇ ਰਹਾਂ ਤੇ ਐਥਲੀਟਿਕ ਵਾਲਾ ਬੰਦਾ ਭਾਈ ਮੈਂ ਨਹੀਂ ਤੇ ਐਥਲੈਟਿਕ ਦੀ ਫਿਟਨੈਸ ਪਰ ਮੇਰੇ ਜਿਦਾ ਐਥਲੈਟਿਕ ਦੀ ਫਿਟਨੈਸ ਜੇ ਕਹਦੀ ਵੀ 40 ਤੋਂ 50% ਹੀ ਆ ਜੀ ਤੇ ਜੇ ਵੀ ਕਬੱਡੀ ਵਾਲਾ ਕੋਈ ਵੀ ਭਰਾ ਹਨਾ 60 70% ਐਥਲੈਟਿਕ ਦੇ ਲਈ ਫਿੱਟ ਆ ਤਾਂ ਕਬੱਡੀ ਦੇ ਵਿੱਚ ਉਹ 100 ਤੇ 110 ਹੋਊਗਾ ਤੇ ਜਿਵੇਂ ਤੁਹਾਡੇ ਪਿਛਲੇ ਸੀਜ਼ਨ ਤੋਂ ਪਹਿਲਾਂ ਤੁਹਾਡੇ ਇਸੇ ਸੱਟ ਵੱਜ ਗਈ ਫਿਰ ਤੁਸੀਂ ਕੈਨੇਡਾ ਸੋਨਾ ਖੇਡੇ ਹੈ ਨਾ ਜਾ ਕੇ ਤੇ ਤੁਸੀਂ ਰਿਕਵਰੀ ਵੀ ਬੜੀ ਕੁਇਕ ਕਿਤੀ ਆ ਉਹਦੇ ਬਾਰੇ ਵੀ ਤੁਸੀਂ ਵਿੱਚ ਨਾਲ ਰਿਕਵਰੀ ਕਰਦੇ ਐਕਸਰਸਾਈਜ਼ ਕਰ ਰਹੇ ਸੀ ਬਾਈ ਯਾਰ ਮੇਰਾ ਆਪਰੇਸ਼ਨ ਹੋਇਆ ਸੀ ਇੱਥੇ 30 ਮਾਰਚ ਨੂੰ ਨਾ ਤੇ ਮੈਂ 31 ਮਾਰਚ ਤੋਂ ਐਕਸਰਸਾਈਜ਼ ਮੈਨੂੰ ਡਾਕਟਰ ਨੇ ਦੋ ਡੰਗ ਕਹੀ ਮ ਤੇ ਡਾਕਟਰ ਬਰਾੜ ਆਪਣੇ ਗੁਰਵਿੰਦਰ ਬਰਾੜ ਜੀ ਆਪਣੇ ਹਨ ਤੇ ਦੋਦਾ ਕੌਣੀ ਤੋਂ ਤੇ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਤੇ ਆਪਣੀ ਭੈਣ ਅਮਰਤਾ ਵਾਸੀ ਜੇ ਕਰੇਗੀ ਵਰਨ ਜੀ ਰਹਿੰਦੀ ਆ ਹਾਂ ਜੀ ਹਾਂ ਉਹਨਾਂ ਦਾ ਜਿੱਦਾਂ ਕਿ ਲਾਲੋ ਉਹ ਪਿਛੋ ਤਰਾਇ ਵੇਸਟਾ ਬਹੁਤ ਮੈਂ ਕਹਿੰਦਾ ਵੀ ਬਲਡ ਦੇ ਮੇਰੇ ਲਈ ਨੰਬਰ 1 ਆ ਨਾ ਮੇਰੀ ਵੱਡੀ ਜਿੱਦਾ ਭੈਣ ਆ ਵੀ ਉਹਨੇ ਮੇਰਾ ਬਹੁਤ ਸਾਥ ਦਿੱਤਾ ਹਨ ਤੇ ਜੇ ਮੈਂ ਉਹਨੂੰ ਕਹਿਣਾ ਪਿਆ ਵੀ ਆਹ ਐਕਸਰਸਾਈਜ਼ ਦਾ ਮੈਨੂੰ ਪਤਾ ਵੀ ਨਹੀਂ ਲੱਗਦਾ ਕਹਿੰਦੀ ਵੀਰੇ ਇਹ ਉਹਨਾਂ ਲਈ ਹੁੰਦੀਆਂ ਨੇ ਜਿਹੜੇ ਕਦੇ ਐਕਸਰਸਾਈਜ਼ ਨਹੀਂ ਕਰਦੇ ਫਿਰ ਉਹਨੇ ਮੈਨੂੰ ਵਹਾੜ ਤੋਂ ਹਾਰਡ ਤੇ ਵਧੀਆ ਤੋਂ ਵਧੀਆ ਐਕਸਰਸਾਈਜ਼ਾਂ ਦਿੱਤੀ ਖੇਡ ਗਿਆ ਸੀਗਾ ਕੈਨੇਡਾ ਦਾ ਪਹਿਲਾ ਟੂਰਨਾਮੈਂਟ ਜਿਹੜਾ 19 19 ਮਈ ਨੂੰ ਆ ਪਿਛਲੇ ਸਾਲ ਇਹ 21 ਮਈ ਨੂੰ ਸੀ ਕੁਜੀ ਭਾਈ ਐਕਦਾ ਮੈਂ ਲੰਮੇ ਟਾਈਮ ਦੀ ਮੇਰੇ ਪਿੰਡ ਦੀ ਘੋਲੀਏ ਗਲਾ ਖੇਡਣ ਆਈ ਗਏ ਨਾਰਥ ਇੰਡੀਆ ਫੈਡਰੇਸ਼ਨ ਲੈਵਲੋਂ ਖੇਡਣ ਆਈ ਸੀ ਸਾਡੇ ਪਿੰਡ ਦੋ ਕਬ ਹੁੰਦੇਗੇ ਉਹ ਟਾਈਮ ਤੇ ਲੱਤ ਫਾੜ ਕੇ ਬੰਦੇ ਚੱਕ ਦਿੰਦੇ ਹੁੰਦੇ ਹੈ ਨਾ ਕੁਜੀ ਦਾ ਬੜਾ ਨਾਮ ਹੁੰਦਾ ਹੀ ਹੁਣ ਕੁਜੀ ਹੋਰ ਤਰੀਕੇ ਨਾਲ ਫੜਦਾ ਭਾਈ ਉਦੋਂ ਇਦਾਂ ਸੀ ਜਿੱਦਾਂ ਲਾਲਾ ਪਹਿਲਾਂ ਸਟਾਰਟਿੰਗ 'ਚ ਕੀਤੀ ਮੈਂ ਗਿੱਟ ਦੇ ਕਿੱਟੇ ਤੇ ਗੁੱਟ ਦਾ ਬਹੁਤ ਜਿੱਦਾਂ ਗਿਆ ਨਾ ਫਿਰ ਹੌਲੀ ਹੌਲੀ ਮੜੀਆਂ ਮੋਟੀਆਂ ਮੋਢੇ ਤੇ ਇੰਜਰੀਆਂ ਆਉਂਦੀਆਂ ਰਹਿ ਜਾਂ। ਫਿਰ ਥੱਲੇ ਵੱੜਨੋਂ हट ਗਿਆ ਨਾ ਫਿਰ ਉੱਪਰ ਉੱਪਰ ਵਾਲੀ ਗੇਮ। ਹੁਣ ਵੀ ਕਈ ਵਾਰ ਜਦੋਂ ਆ ਆਪਦੇ ਆਪ ਨੂੰ ਪੂਰੇ ਵਾਰਮਅਪਾਉਂਨੇ ਆ ਜਾਂ ਪੂਰੇ ਫਿਟ ਹੁੰਨੇ ਆ ਆਪਣੇ ਪੁਰਾਣੇ ਦਾ ਵੀ ਮਾਰ ਲਈਦੇ ਆ। ਚਲੋ ਹੁਣ ਬਾਬੇ ਦੀ ਮਿਹਨਤ ਬੋਡੀ ਉਦਾਂ ਉਦੋਂ ਨਿਆਣੇ ਸੀ ਉਹਦਾ ਇੰਨੀ ਸਟਰੈਂਥ ਨਹੀਂ ਸੀ, ਇੰਨੀ ਪਾਵਰ ਨਹੀਂ ਸੀ ਤੇ ਹੁਣ ਉਹ ਬਾਬਰ ਵੀ ਐਕਸਟਰਾ ਦੇ ਸਟਰੈਂਥਰ ਵੀ ਐਕਸਟਰਾ। ਹੁਣ ਆ ਫਿਰ ਇਹ ਕਬੱਡੀ ਇਦਾਂ ਦੀ ਆ। ਵੀ ਹਰ ਇੱਕ ਇੰਜਰੀ ਤੋਂ ਬਾਅਦ ਬੰਦੇ ਦੀ ਗੇਮ ਚੇਂਜ ਹੁੰਦੀ ਹੈ ਨਾ ਹਾਂ ਤੇ ਇਦਾਂ ਹੀ ਮੇਰੀ ਵੀ ਹੌਲੀ ਹੌਲੀ ਇੰਜਰੀਆਂ ਆਉਂਦੀਆਂ ਗਈਆਂ ਗੇਮ ਚੇਂਜ ਹੁੰਦੀ ਗਈ ਪਰ ਬੋਡੀ ਮੈਂਟੇਨ ਕਰਨ ਕਰਕੇ ਐਕਸਰਸਾਈਜ਼ ਨੂੰ ਰੈਗੂਲਰ ਰੱਖਣ ਕਰਕੇ ਤੇ ਫੇਟਾਂ ਤੇ ਖੇਡ ਰਿਹਾ ਹਾਂ ਬਾਈ ਦੀ ਹੁੰਦਾ ਤੁਹਾਨੂੰ ਕਾਫੀ ਟਾਈਮ ਹੋ ਗਿਆ ਹੈ ਨਾ ਖੇਡਦਿਆਂ ਨੂੰ ਤੇ ਜਿਵੇਂ ਨਾਮ ਆਪ ਦਾ ਸਟੇਬਲ ਰੱਖਣਾ ਬਹੁਤ ਔਖਾ ਕਿਉਂਕਿ ਪਲੇਅਰ ਆਉਂਦੇ ਪਲੇਅਰ ਜਾਈ ਜਾਂਦੇ ਆ ਜਾਂ ਸੱਟ ਵੱਜ ਜਾਂਦੀ ਹੈ ਤੇ ਰਿਕਵਰੀ ਨਹੀਂ ਕਰ ਪਾਉਂਦੇ ਰਿਕਵਰੀ ਤੋਂ ਬਾਅਦ ਜਿਵੇਂ ਹੁਣ ਜੱਫਾ ਨਹੀਂ ਲੱਗਦਾ ਬੰਦਾ ਕਹਿੰਦਾ ਮੈਂ ਨਹੀਂ ਖੇਡਣਾ ਬੰਦੇ ਨੂੰ ਥੋੜਾ ਜਿਵੇਂ ਤੁਸੀਂ ਪਰ ਜਿਹੜੀ ਮਿਹਨਤਨ ਇਹ ਆਪਾਂ ਆਪਣੇ ਆਪ ਨੂੰ ਮੇਨਟੇਨ ਰੱਖਣ ਲਈ ਉਹ ਕਰਦੇ ਆਂ ਤੇ ਤਕੜਾ ਹਰ ਇੱਕ ਹੋ ਜਾਂਦਾ ਉਮਰ ਦੇ ਹਿਸਾਬ ਨਾਲ ਤਕੜਾ ਹੋ ਹੀ ਜਾਣਾ ਨਾ ਤੇ ਪਰ ਤਕੜੇ ਰਹਿਣਾ ਕਿੱਦਾਂ ਤੇ ਉਹਦੇ ਲਈ ਮਿਹਨਤ ਤੇ ਖੁਰਾਕ ਜ਼ਰੂਰੀ ਆ ਤੇ ਮੈਂ ਆਪਣੀ ਖੁਰਾਕ ਦਾ ਤੇ ਆਪਣੀ ਮਿਹਨਤ ਦਾ ਤੇ ਆਪਣੀ ਰੈਸਟ ਦਾ ਬਹੁਤ ਪ੍ਰੋਪਰ ਧਿਆਨ ਰੱਖਦਾ ਹਾਂ ਤੇ ਚਲੋ ਬਾਕੀ ਬਾਤ ਪਾਰਟੀਆਂ ਵੀ ਹੁੰਦੀਆਂ ਐ ਇੰਜੋਏ ਵੀ ਕਰੀਦਾ ਪਰ ਹਾਂ ਟਾਈਮ ਟਾਈਮ ਦੇ ਆ ਪਰ ਆਦਰਵਾਈਜ਼ ਮੈਂ ਜ਼ਿਆਦਾਤਰ ਆਪਣੀ ਬੋਡੀ ਦਾ ਆਪਣੀ ਮਿਹਨਤ ਦਾ ਤੇ ਆਪਣੀ ਖੁਰਾਕ ਦਾ ਬਹੁਤ ਧਿਆਨ ਰੱਖਦਾ। ਇੱਕ ਬਾਈ ਮੈਂ ਤੁਹਾਡੇ ਵੀਡੀਓ ਦੇਖੀ ਤੁਹਾਡੇ ਕੋਈ ਫਰੈਂਡ ਬਾਈ ਆਇਆ ਕੋਈ ਜੀ ਦੀ ਵੀਡੀਓ ਤੁਸੀਂ ਕਹੀ ਸੀ 에어ਪੋਰਟ ਦੇਖਣ ਹਾਂਜੀ ਉਹ ਮੇਰਾ ਭਰਾ ਆ ਚਮਕੌਰ ਧਾਲੀ ਵਾਲਾ ਹਾਂਜੀ ਤੇ ਜਿੱਦਾਂ ਕਿ ਉਦੋਂ ਦਾ ਕਨ ਸ਼ਕਾ ਭਰਾਣੀ ਦਿੱਤਾ ਬਰਸ਼ ਕਹਿੰਦਾ ਬੱਦਾ ਨਾ ਤੇ ਜਿੱਦਾਂ ਕਬੱਡੀ ਇੰਡੀਆ ਦੇ ਵਿੱਚ ਮੈਂ ਤੇ ਜੰਗੌਰ ਨਹੀਂ ਜਾਣਾ ਹੁੰਦਾ ਸੀ ਮੈਂ ਜਾਂਦੇ ਤੇ ਉਹ ਆਇਆ ਮੈਨੂੰ ਬਹੁਤ ਖੁਸ਼ੀ ਹੋਈ ਜਦ ਮੈਨੂੰ ਇਦਾਂ ਵੀ ਆਪਣਾ ਮੇਰਾ ਸ਼ਕਾ ਭਰਾਈ ਆਸਟ੍ਰੇਲੀਆ ਦੇ ਵਿੱਚ ਆ ਗਿਆ ਅੱਜ ਉਹ ਟੂਰਨਾਮੈਂਟ ਤੇ ਵੀ ਆਇਆ ਤੇ ਅੱਜ ਅਸੀਂ ਤਾਂ ਆਉਂਦੇ ਹੋਏ ਇੰਦਰਪਾਲ ਗੋਜਣਾ ਗੱਲ ਕਰਦੇ ਜੀ ਮੈਂ ਸ਼ਾਹ ਕੋਟ ਲਈ ਜੀ ਦੁੱਗਾ ਤੋਂ ਗੱਡੀ ਲੈ ਕੇ ਤੁਰਪੇ ਦੋਈ ਜਾਨੇ ਤੇ ਵੀ ਅੱਜ ਪਹੁੰਚ ਰਹੇ ਆ ਟੂਰਨਾਮੈਂਟ ਤੇ ਜਿਵੇਂ ਸ਼ਾਹ ਕੋਟ ਲਈ ਬਾਈ ਲੰਮਾ ਖੇਡੇ ਆ ਹਨਾ ਤੁਸੀਂ ਤੇ ਬਾਈ ਸੰਦੀਪ ਨੂੰ ਕਿੰਨਾ ਕਿ ਮਿਸ ਕਰਦੇ ਆ ਕਿਉਂਕਿ ਤੁਸੀਂ ਉਹਨਾਂ ਨਾਲ ਸਟਾਪ ਉਦਾਂ ਦਾ ਮੈਂ ਨਹੀਂ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਵੀ ਉਦਾਂ ਦਾ ਕੋਈ ਇਨਸਾਨ ਬਣੂਗਾ ਪੋਜ਼ਿਟਿਵ ਵਾਈਬ ਵਾਲਾ ਸੀ ਹਮੇਸ਼ਾ ਹੀ ਬੰਦੇ ਨੂੰ ਬੂਸਟ ਕਰਨ ਵਾਲਾ ਸੀ ਨਾਲ ਖੇਡਦਾ ਸੀ ਤੇ ਜਦੋਂ ਵੀ ਕੋਈ ਮੜਾ ਮੋਟਾ ਆਪ ਮੈਂ ਡੀਮੋਟੀਵੇਟ ਹੁੰਦਾ ਸੀ ਤਾਂ ਉਹ ਮੈਨੂੰ ਮੋਟੀਵੇਟ ਕਰਦਾ ਉਹ ਦੁਗਾਂੜਿਆ ਤੇ ਤੋਂ ਕੌਣ ਤੱਕੜਾ ਆ ਜਾ ਤੈਨੂੰ ਕੀ ਨਹੀਂ ਕਰ ਸਕਦਾ ਨਾ ਉਹਦੇ ਭਰਾ ਦੀ ਹੱਲਾਸ਼ੇਰੀ ਮੈਂ ਆਲਵੀ ਜੀ ਮਿਸ ਕਰਦਾ ਰਹਿਣਾ ਤੇ ਆਲਵੀ ਅਸੀਂ ਜਿੱਦਾਂ ਕਿ ਲਾਲੋ ਵੇਰੀਆ 'ਚ ਖੇਡੇ ਹਾਂ ਨਾ 16 ਤੋਂ ਤੇ ਅਸੀਂ ਇੱਕ ਦੂਜੇ ਨੂੰ ਮੋਟੀਵੇਟ ਕਰਕੇ ਜਦਾਂ ਕਿ ਲਾਲਾ ਵੀ ਖੇਡਦੇ ਰਹੇ ਇੱਕ ਦੂਜੇ ਨੂੰ ਹੱਲਾਸ਼ੇਰੀ ਦਿੰਦੇ ਅੱਜ ਜਿਹੜੀ ਉਹ ਹੱਲਾਸ਼ੇਰੀ ਦਿੰਦਾ ਜੀ ਉਹਨੂੰ ਬਹੁਤ ਮਿਸ ਕਰਦਾ ਤੇ ਸੰਦੀਪ ਨੂੰ ਤਾਂ ਸਾਨੂੰ ਪਤਾ ਹੀ ਆ ਵੀ ਉਹਦਾ ਕਹਣਾ ਵੀ ਉਹ ਤਾਂ ਕਬੱਡੀ ਦਾ ਇੱਕ ਤਰੂ ਤਾਰਾ ਤੇ ਵੱਡੀ ਚੀਜ਼ ਸੀ ਉਹ ਤੇ ਬਈ ਜਾਂਦੇ ਜਾਂਦੇ ਇੱਕ ਸਵਾਲ ਲਾਸਟ ਦੇ ਕੈਨੇਡਾ ਦੇ ਸੀਜ਼ਨ ਦੀ ਤੁਹਾਡੀ ਤਿਆਰੀ ਹੈ ਹਾਂਜੀ ਹਾਂ ਕੈਨੇਡਾ ਦੇ ਸੀਜ਼ਨ ਦੀ ਪੂਰੀ ਤਿਆਰੀ ਆ ਤੇ ਕੱਲ ਨੂੰ ਜਾ ਕੇ ਬਸ ਕੈਨੇਡਾ ਮੈਚ ਖੜਾਂਗੇ ਅੱਜ ਇੱਥੇ ਮਾਰਦਿਆਂ ਜ਼ੋਰ ਤੇ ਬਾਬਾ ਰੱਖੇ ਮੇਰ ਦੇ ਮਿਲਦੇ ਆ ਫਿਰ ਕਬੱਡੀ ਆਸਟ੍ਰੇਲੀਆ ਲਾਈਵ ਤੇ थैंक यू ਕੁਜੀ ਭਾਈ थैंक यू ਕੁਜੀ ਭਾਈ ਜਾਂਦੇ ਜਾਂਦੇ ਮੇਕ ਸ਼ੋਰ ਸਾਡੀਆਂ ਰੀਲਾਂ ਜਰੂਰ ਸੈਕਟ ਕਰਨਾ ਪੱਕਾ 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 थैंक यू थैंक यू ਇਦਾਂ ਜੁੜੇ ਰਹੋ ਹਾਂਜੀ ਦੋਸਤੋ ਵੀਡੀਓ ਚੰਗੀ ਲੱਗੀ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਨਾ ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦ ਜੀ